ਦੇਖੋ, ਇੱਕ ਤਾਂ ਅੱਜ ਵਿਸਾਖੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਇਸ ਸ਼ੁਭ ਦਿਨ ਤੇ ਮੈਂ ਅੱਜ ਗੁਰਦੁਆਰਾ ਟਾਹਲੀ ਸਾਹਿਬ ਆਸ਼ੀਰਵਾਦ ਲੈਣ ਆਇਆ। ਮੇਰੇ ਨਾਲ ਜ਼ਿਲ੍ਹਾ ਦੇ ਐਕਸੀਨ, ਸਾਡੇ ਗੁਰਦਾਸਪੁਰ ਦੇ ਇੰਚਾਰਜ ਬਘੇਲ ਜੀ, ਸਭ ਲੋਕ ਅੱਜ ਆਸ਼ੀਰਵਾਦ ਲੈਣ ਆਏ। ਤੇ ਇਹ ਹੈ ਕਿ ਅੱਜ ਦਾ ਬੜਾ ਸ਼ੁਭ ਦਿਨ ਹੈ ਕਰਕੇ।
ਦੇਖਿਆ ਜਾ ਰਿਹਾ ਕਿ ਜਿਹੜਾ ਅਹ ਜਿਹੜੇ ਕਿਸਾਨਾਂ ਵੱਲੋਂ ਹਰ ਜਗ੍ਹਾ ਤੇ ਤੁਹਾਡਾ ਵਿਰੋਧ ਕੀਤਾ ਜਾ ਰਿਹਾ, ਉਹਦਾ ਕੀ ਅਹ, ਕਰਨਾ ਚਾਹੋਗੇ ਉਹਨਾਂ ਬਾਰੇ?
ਦੇਖੋ, ਕਿਸਾਨ ਵੀ ਆਪਣੇ ਪਰਿਵਾਰ ਤੋਂ, ਮੈਂ ਵੀ ਕਿਸਾਨੀ ਤੋਂ ਹਾਂ, ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ, ਕੋਈ ਐਸੀ ਗੱਲ ਨਹੀਂ। ਉਹ ਚਾਹੁੰਦੇ ਇਹਨਾਂ ਦਾ ਕੋਈ ਹੱਲ ਹੋ ਜਾਏ। ਕੁਛ ਸਰਕਾਰ ਚਾਹੁੰਦੀ ਵੀ ਹੈ ਕਿ ਪੰਜ ਫਸਲਾਂ ਤੇ ਐਮਐਸਪੀ ਸਰਕਾਰ ਮੰਨੀ ਵੀ ਹੈ, ਤੇ ਮੁੜ ਕੇ ਬਿਠਾ ਕੇ ਉਹਨੂੰ ਕੋਈ ਹੱਲ ਕਰਨਾ ਚਾਹੀਦਾ। ਦੇਖੋ, ਘ- ਘਰ 'ਚ ਚਾਰ ਪਰਿਵਾਰ ਪਰਿਵਾਰ ਨੇ, ਦੋ ਦੋ ਪਰਿਵਾਰ ਨੇ, ਆਪਸ 'ਚ ਉਹਨਾਂ ਦੇ ਹੋ ਹੀ ਜਾਂਦੀ ਮਾੜੀ ਮੋਟੀ ਕਰਕੇ, ਤੇ ਬੈਠ ਕੇ ਮੁ- ਗੱਲ ਮੁੱਕਣੀ ਚਾਹੀਦੀ ਕਰਕੇ।
ਤੇ ਆਉਣ ਵਾਲੇ ਇਲੈਕਸ਼ਨ 'ਚ ਕਿੱਦਾਂ ਦੇਖਦੇ ਹੋ, ਜਿਹੜਾ ਹੁਣ ਇਲੈਕਸ਼ਨ ਆਉਣੇ ਉਹਦੇ ਵਿੱਚ ਕਿੱਦਾਂ ਦੇ ਜਿੱਦਾਂ?
ਤੇ ਦੇਖੋ, ਚੁਣਾਵ ਤੁਹਾਨੂੰ ਪਤਾ ਹੀ ਹੈ ਜੀ ਕਰਕੇ ਅੱਜ ਹਰ ਕੋਈ ਚਾਹਿਆ ਕਰਦਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨਾ ਚਾਹੀਦੇ ਨੇ ਕਰੀਏ। ਪਰ ਅੱਗੇ ਵੀ Punjab ਦਾ ਦੇਖੋ ਬਹੁਤ ਨੁਕਸਾਨ ਹੋਇਆ। ਪੰਜ ਸਾਲ ਪਿਛਲੇ ਵੀ Punjab ਦੀ ਕੋਈ ਡਿਵੈਲਪਮੈਂਟ ਨਹੀਂ ਹੋਈ। ਅੱਜ ਵੀ ਦੋ ਸਾਲ ਹੋ ਗਏ ਤੁਹਾਡੇ ਸਾਹਮਣੇ, ਕੋਈ ਡਿਵੈਲਪਮੈਂਟ ਨਹੀਂ ਹੋਈ ਇਸ ਕਰਕੇ। ਇਸ ਕਰਕੇ Punjab ਦਾ ਤਾਂ ਨੁਕਸਾਨ ਹੀ ਹੋਇਆ। ਔਰ ਚਾਹੀਦਾ ਹੈ Punjab 'ਚ ਦੇਖੋ, ਜੇ ਸੈਂਟਰ 'ਚ ਸਰਕਾਰ ਬੀਜੇਪੀ ਹੈ ਤੇ Punjab 'ਚ ਵੀ ਸਰਕਾਰ ਬੀਜੇਪੀ ਦੀ ਆਉਣੀ ਚਾਹੀਦੀ, ਐਮਪੀ ਇੱਥੋਂ ਬੀਜੇਪੀ ਜਿੱਤਣਾ ਚਾਹੀਦਾ, ਤਾਂ ਤਾਂ ਹੀ ਡਿਵੈਲਪਮੈਂਟ ਹੋਣੀ ਹੈ।
ਜੇ ਤੁਸੀਂ ਜਿੱਤ ਕੇ ਜਾਂਦੇ ਹੋ ਮੰਨ ਲਓ, ਤੇ ਕੀ ਤੁਹਾਡੇ ਅਹ, ਜਿਹੜੇ ਵਾਅਦੇ ਪੂਰੇ ਕੀਤੇ ਜਾਣਗੇ?
ਦੇਖੋ, ਉਹਦੇ 'ਚ ਆਪਾਂ ਨਾ ਜਿੱਦਾਂ ਨੌ ਦੇ ਨੌ ਦੀ ਨੌ ਵਿਧਾਨ ਸਭਾ ਤੋਂ ਲੋਕ ਦੋ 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 ਲੋਕ ਬਿਠਾਵਾਂਗੇ, ਉਹਨਾਂ ਨੂੰ ਬਿਠਾ ਕੇ ਤੇ ਆਪਾਂ ਇਹ ਇਹ ਹੈ ਕਿ ਕਿਹੜੀ ਕਿਹੜੀਆਂ ਮੰਗਾਂ ਲੋਕਾਂ ਦੀਆਂ ਨੇ ਪਹਿਲ ਦੇ ਆਧਾਰ ਤੇ। ਜਿੱਦਾਂ ਹੁਣ ਕਾਦੀਆਂ ਆ, ਉੱਥੇ ਜਿਹੜੀ ਮਿੱਲ ਹੈ ਉਹਦਾ ਮਸਲਾ ਬੜੀ ਦੇਰ ਤੋਂ ਦੇਰ ਤੋਂ ਹੈ। ਕੋਈ ਹੈਲਥ ਦਾ ਕੋਈ ਅੱਛਾ ਹਸਪਤਾਲ ਕੋ ਖੁੱਲ੍ਹਣਾ ਚਾਹੀਦਾ, ਕੋਈ ਨੌਜਵਾਨਾਂ ਵਾਸਤੇ ਕੋਈ ਸਟੇਡੀਅਮ, ਕੋਈ ਇੱਦਾਂ ਦੀ ਕੁਛ ਹੋਣਾ ਚਾਹੀਦਾ ਕਰਕੇ ਕਰੀਏ।
ਸਰ, ਦੇਖਿਆ ਜਾਵੇ ਜਿੱਦਾਂ ਧਾਰੀਵਾਲ ਦੀ ਵੀ ਮਿਲ ਬੰਦ ਪਈ ਹੈ ਕਾਫੀ ਦਿਨਾਂ ਤੋਂ, ਉਹਨਾਂ ਦਾ ਕੀ ਕੀਤਾ ਜਾਏ?
ਪਹਿਲੇ ਵੀ ਇਸ ਮਿੱਲ ਵਾਸਤੇ ਵਿਨੋਦ ਖੰਨਾ ਜੀ ਨੇ ਪ੍ਰਯਾਸ ਕੀਤਾ ਔਰ ਪੈਸੇ ਵੀ ਲੈਂਦੇ ਔਰ ਮਿੱਲ ਥੋੜ੍ਹੀ ਦੇਰ ਚੱਲੀ ਸੀ, ਲੇਕਿਨ ਅੱਗੇ ਹੁਣ ਪ੍ਰਯਾਸ ਕਰਾਂਗੇ, ਫਿਰ ਤੋਂ ਮਿੱਲ ਚਲਾਵਾਂਗੇ। ਦੇਖੋ, ਇੱਕ ਤਾਂ ਅੱਜ ਵਿਸਾਖੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਇਸ ਸ਼ੁਭ ਦਿਨ ਤੇ ਮੈਂ ਅੱਜ ਗੁਰਦੁਆਰਾ ਟਾਹਲੀ ਸਾਹਿਬ ਆਸ਼ੀਰਵਾਦ ਲੈਣ ਆਇਆ। ਮੇਰੇ ਨਾਲ ਜ਼ਿਲ੍ਹਾ ਦੇ ਐਕਸੀਨ, ਸਾਡੇ ਗੁਰਦਾਸਪੁਰ ਦੇ ਇੰਚਾਰਜ ਬਘੇਲ ਜੀ, ਸਭ ਲੋਕ ਅੱਜ ਆਸ਼ੀਰਵਾਦ ਲੈਣ ਆਏ। ਤੇ ਇਹ ਹੈ ਕਿ ਅੱਜ ਦਾ ਬੜਾ ਸ਼ੁਭ ਦਿਨ ਹੈ ਕਰਕੇ।
ਸਰ, ਦੇਖਿਆ ਜਾ ਰਿਹਾ ਕਿ ਜਿਹੜਾ ਅਹ, ਜਿਹੜੇ ਕਿਸਾਨਾਂ ਵੱਲੋਂ ਹਰ ਜਗ੍ਹਾ ਤੇ ਤੁਹਾਡਾ ਵਿਰੋਧ ਕੀਤਾ ਜਾ ਰਿਹਾ, ਉਹਦਾ ਕੀ ਅਹ, ਕਰਨਾ ਚਾਹੋਗੇ ਉਹਨਾਂ ਬਾਰੇ?
ਦੇਖੋ, ਕਿਸਾਨ ਵੀ ਆਪਣੇ ਪਰਿਵਾਰ ਤੋਂ, ਮੈਂ ਵੀ ਕਿਸਾਨੀ ਤੋਂ ਹਾਂ, ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ, ਕੋਈ ਐਸੀ ਗੱਲ ਨਹੀਂ। ਉਹ ਚਾਹੁੰਦੇ ਇਹਨਾਂ ਦਾ ਕੋਈ ਹੱਲ ਹੋ ਜਾਏ। ਕੁਛ ਸਰਕਾਰ ਚਾਹੁੰਦੀ ਵੀ ਹੈ ਕਿ ਪੰਜ ਫਸਲਾਂ ਤੇ ਐਮਐਸਪੀ ਸਰਕਾਰ ਮੰਨੀ ਵੀ ਹੈ, ਤੇ ਮੁੜ ਕੇ ਬਿਠਾ ਕੇ ਉਹਨੂੰ ਕੋਈ ਹੱਲ ਕਰਨਾ ਚਾਹੀਦਾ। ਦੇਖੋ, ਘ- ਘਰ 'ਚ ਚਾਰ ਪਰਿਵਾਰ ਪਰਿਵਾਰ ਨੇ, ਦੋ ਦੋ ਪਰਿਵਾਰ ਨੇ, ਆਪਸ 'ਚ ਉਹਨਾਂ ਦੇ ਹੋ ਹੀ ਜਾਂਦੀ ਮਾੜੀ ਮੋਟੀ ਕਰਕੇ, ਤੇ ਬੈਠ ਕੇ ਮੁ- ਗੱਲ ਮੁੱਕਣੀ ਚਾਹੀਦੀ ਕਰਕੇ।
ਤੇ ਆਉਣ ਵਾਲੇ ਇਲੈਕਸ਼ਨ 'ਚ ਕਿੱਦਾਂ ਦੇਖਦੇ ਹੋ, ਜਿਹੜਾ ਹੁਣ ਇਲੈਕਸ਼ਨ ਆਉਣੇ, ਉਹਦੇ ਵਿੱਚ ਕਿੱਦਾਂ ਦੇ ਜਿੱਦਾਂ?
ਤੇ ਦੇਖੋ, ਚੁਣਾਵ ਤੁਹਾਨੂੰ ਪਤਾ ਹੀ ਹੈ ਜੀ ਕਰਕੇ ਅੱਜ ਹਰ ਕੋਈ ਚਾਹਿਆ ਕਰਦਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨਾ ਚਾਹੀਦੇ ਨਾ ਕਰੀਏ। ਔਰ ਅੱਗੇ ਵੀ Punjab ਦਾ ਦੇਖੋ ਬਹੁਤ ਨੁਕਸਾਨ ਹੋਇਆ। ਪੰਜ ਸਾਲ ਪਿਛਲੇ ਵੀ Punjab 'ਚ ਕੋਈ ਡਿਵੈਲਪਮੈਂਟ ਨਹੀਂ ਹੋਈ। ਅੱਜ ਵੀ ਦੋ ਸਾਲ ਹੋ ਗਏ ਤੁਹਾਡੇ ਸਾਹਮਣੇ, ਕੋਈ ਡਿਵੈਲਪਮੈਂਟ ਨਹੀਂ ਹੋਈ ਇਸ ਕਰਕੇ। ਇਸ ਕਰਕੇ Punjab ਦਾ ਤਾਂ ਨੁਕਸਾਨ ਹੀ ਹੋਇਆ। ਔਰ ਚਾਹੀਦਾ ਹੈ Punjab 'ਚ ਦੇਖੋ, ਜੇ ਸੈਂਟਰ 'ਚ ਸਰਕਾਰ ਬੀਜੇਪੀ ਹੈ ਤੇ Punjab 'ਚ ਵੀ ਸਰਕਾਰ ਬੀਜੇਪੀ ਦੀ ਆਉਣੀ ਚਾਹੀਦੀ, ਐਮਪੀ ਇੱਥੋਂ ਬੀਜੇਪੀ ਜਿੱਤਣਾ ਚਾਹੀਦਾ, ਪਰ ਤਾਂ ਹੀ ਡਿਵੈਲਪਮੈਂਟ ਹੋਣੀ ਹੈ।
ਜੇ ਤੁਸੀਂ ਜਿੱਤ ਕੇ ਜਾਂਦੇ ਹੋ ਮੰਨ ਲਓ, ਤੇ ਕੀ ਤੁਹਾਡੇ ਅਹ, ਜਿਹੜੇ ਵਾਅਦੇ ਪੂਰੇ ਕੀਤੇ ਜਾਣਗੇ?
ਦੇਖੋ, ਉਹਦੇ 'ਚ ਆਪਾਂ ਨਾ ਜਿੱਦਾਂ ਨੌ ਦੇ ਨੌ ਦੀ ਨੌ ਵਿਧਾਨ ਸਭਾ ਤੋਂ ਲੋਕ ਦੋ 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 ਲੋਕ ਬਿਠਾਵਾਂਗੇ, ਉਹਨਾਂ ਨੂੰ ਬਿਠਾ ਕੇ ਤੇ ਆਪਾਂ ਇਹ ਇਹ ਹੈ ਕਿ ਕਿਹੜੀ ਕਿਹੜੀਆਂ ਮੰਗਾਂ ਲੋਕਾਂ ਦੀਆਂ ਨੇ ਪਹਿਲ ਦੇ ਆਧਾਰ 'ਤੇ। ਜਿੱਦਾਂ ਹੁਣ ਕਾਦੀਆਂ ਹੈ, ਉੱਥੇ ਜਿਹੜੀ ਮਿੱਲ ਹੈ ਉਹਦਾ ਮਸਲਾ ਬੜੀ ਦੇਰ ਤੋਂ ਦੇਰ ਤੋਂ ਹੈ। ਕੋਈ ਹੈਲਥ ਦਾ ਕੋਈ ਅੱਛਾ ਹਸਪਤਾਲ ਕੋ ਖੁੱਲ੍ਹਣਾ ਚਾਹੀਦਾ, ਕੋਈ ਨੌਜਵਾਨਾਂ ਵਾਸਤੇ ਕੋਈ ਸਟੇਡੀਅਮ, ਕੋਈ ਇੱਦਾਂ ਦੀ ਕੁਛ ਹੋਣਾ ਚਾਹੀਦਾ ਕਰਕੇ ਕਰੀਏ।
ਦੇਖਿਆ ਜਾਵੇ ਜਿੱਦਾਂ ਧਾਰੀਵਾਲ ਦੀ ਵੀ ਮਿਲ ਬੰਦ ਪਈ ਹੈ ਕਾਫੀ ਜਗ੍ਹਾ ਤੋਂ, ਉਹਨਾਂ ਦਾ ਕੀ ਕੀਤਾ ਜਾਏ?
ਪਹਿਲੇ ਵੀ ਇਸ ਮਿੱਲ ਵਾਸਤੇ ਵਿਨੋਦ ਖੰਨਾ ਜੀ ਨੇ ਪ੍ਰਯਾਸ ਕੀਤਾ ਔਰ ਪੈਸੇ ਵੀ ਲੈਂਦੇ ਔਰ ਮਿੱਲ ਥੋੜ੍ਹੀ ਦੇਰ ਚਲੀ, ਲੇਕਿਨ ਅੱਗੇ ਹੁਣ ਪ੍ਰਯਾਸ ਕਰਾਂਗੇ, ਫਿਰ ਤੋਂ ਮਿੱਲ ਚਲਾਵਾਂਗੇ।